ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ। ਅੱਜ ਅਸੀਂ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵਿਖੇ, ਜਿੱਥੇ ਹਰੀ ਮਾਨਵ ਏਕਤਾ ਸੰਤ ਸੰਮੇਲਨ ਦਾ ਜੋ ਮਨਾਇਆ ਜਾ ਰਿਹਾ ਪੱਚੀ ਦਸੰਬਰ ਨੂੰ, ਅੱਜ ਚੌਵੀ ਦਸੰਬਰ ਨੂੰ ਸਾਡੇ ਕੋ ਬਾਈ ਲਾਈਵ ਨਿਊਜ਼ ਤੋਂ ਚੈਨਲ ਵਾਲੇ ਇੱਥੇ ਪਹੁੰਚੇ ਹਨ। ਅਸੀਂ ਇਹਨਾਂ ਦਾ ਗੁਰੂ ਘਰ ਦੇ ਵਿੱਚ ਆਉਣ ਦੇ ਲਈ ਤਹਿ ਦਿਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ Ravidassia Samaj Punjab ਤੋਂ। ਤੋਂ ਅੱਜ ਅਸੀਂ ਗੁਰੂ ਘਰ ਦੇ ਵਿੱਚ ਬੈਠੇ ਹਾਂ, ਪਹੁੰਚੇ ਹਾਂ, ਜਿਸ ਗੁਰੂ ਘਰ ਦਾ ਨਾਂ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਹੈ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਹਿਮਾਚਲ, ਪੰਜਾਬ, ਪਠਾਨਕੋਟ, ਇੱਥੋਂ ਤੱਕ ਕਿ ਅਦਰ ਸਟੇਟਾਂ ਤੋਂ ਵੀ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਰਲਡ ਪੀਸ ਟੈਂਪਲ ਦੀ। Satguru Ravidass Maharaj ji ਦਾ ਜੋ ਵਰਲਡ ਪੀਸ ਟੈਂਪਲ ਹੈ, ਇਹ ਭਾਰਤ ਦੇਸ਼ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੀ ਜੋ ਸੰਗਤ ਹੈ ਉਹ ਇੱਥੇ ਆ ਕਰਕੇ ਨਤਮਸਤਕ ਹੁੰਦੀ ਹੈ। ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕਰਕੇ ਆਪਣੀ ਮਨ ਦੀਆਂ ਮਨੋਕਾਮਨਾਵਾਂ ਇੱਥੇ ਆ ਕੇ ਸੰਗਤ ਪੂਰੀਆਂ ਕਰਦੀ ਹਨ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਰਲਡ ਪੀਸ ਟੈਂਪਲ ਦੀ। ਇਸ ਵਰਲਡ ਪੀਸ ਟੈਂਪਲ ਦੀ ਜੋ ਉਚਾਈ ਹੈ ਉਹ ਚੁਰਾਸੀ ਫੁੱਟ ਰੱਖੀ ਗਈ ਹੈ। ਕਹਿਣ ਦਾ ਭਾਵ ਜੋ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕਰਕੇ ਨਤਮਸਤਕ ਹੋਇਆ, ਉਹਦੀ ਚੁਰਾਸੀ ਕੱਟੀ ਗਈ। ਔਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਵਰਲਡ ਪੀਸ ਟੈਂਪਲ ਹੈ, ਇਹਨੂੰ ਸੰਗਮਰਮਰ ਲੱਗਿਆ ਹੋਇਆ। ਤੁਸੀਂ ਦੇਖ ਰਹੇ ਹੋ ਕਿ ਵਾਈਟ ਸੰਗਮਰਮਰ ਹੈ। ਇਸ ਪੱਥਰ ਦੀ ਖਾਸੀਅਤ ਇਹ ਹੈ ਕਿ ਪੱਥਰ ਜਿਤਨੀ ਮਰਜ਼ੀ ਤੇਜ਼ ਗਰਮੀ ਕਿਉਂ ਨਾ ਹੋਵੇ, ਇਹ ਪੱਥਰ ਕਦੇ ਵੀ ਗਰਮ ਨਹੀਂ ਹੁੰਦਾ। ਕਹਿਣ ਦਾ ਭਾਵ ਜੋ ਵੀ ਗੁਰਚਰਨਾਂ ਦੇ ਵਿੱਚ ਆਇਆ, ਉਹਦੇ ਅੰਦਰ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਇਨਸਾਨ ਪੰਜ ਵਿਕਾਰਾਂ ਦੇ ਕਾਰਨ ਘਿਰਿਆ ਹੋਇਆ, ਪਰ ਜੋ ਵੀ ਗੁਰਚਰਨਾਂ ਦੇ ਵਿੱਚ ਆਉਂਦਾ ਉਹ ਪੰਜੇ ਵਿਕਾਰਾਂ ਤੋਂ ਮੁਕਤ ਹੋ ਜਾਂਦਾ। ਕਹਿਣ ਦਾ ਭਾਵ ਉਹਦਾ ਤਨ ਮਨ ਸ਼ੀਤਲ ਹੋ ਜਾਂਦਾ। ਤੇ ਇਸ ਗੁਰੂ ਘਰ ਦੇ ਚਾਰ ਸੁੰਦਰ ਸਰੂਪ ਹਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ। ਚਾਰ ਸਰੂਪਾਂ ਦਾ ਭਾਵ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਚਾਰੇ ਹੀ ਵਰਨਾਂ ਦੇ ਲੋਕ ਆਏ ਸਨ। ਰਵਿਦਾਸ ਚਮਾਰ ਉਸਤਤ ਕਰੇ, ਹਰ ਕਿਰਤ ਨਮਕ ਇੱਕ ਗਾਏ, ਪੱਧਤ ਜਾਤ ਉੱਤਮ ਪਿਆ, ਚਾਰ ਵਰਨ ਪੈ ਪਗਿਆਏ। ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਚਾਰੇ ਹੀ ਵਰਨਾਂ ਦੇ ਲੋਕ ਝੁਕੇ ਸਨ। ਕਾਹਦੇ ਲਈ ਝੁਕੇ ਸਨ? ਗੁਰੂ ਜੀ ਦੀ ਬਾਣੀ ਦੇ ਕਰਕੇ, ਉਹਨਾਂ ਦੇ ਪਿਆਰ ਕਰਕੇ, ਉਹਨਾਂ ਦਾ ਜੋ ਜੀਵਨ ਸੀ ਉਹਨਾਂ ਨੇ ਪੂਰੇ ਸਮਾਜ ਦੇ ਲੇਖੇ ਦੇ ਵਿੱਚ ਲਗਾਇਆ। ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਆ ਕਰਕੇ ਗੁਰੂ ਚਰਨਾਂ ਦੇ ਵਿੱਚ ਅੱਜ ਵੀ ਨਤਮਸਤਕ ਹੋ ਰਹੀਆਂ ਹਨ। ਔਰ ਇਸ ਗੁਰੂ ਘਰ ਜੋ ਬਣਿਆ ਹੋਇਆ, ਇਹ ਸਰੋਵਰ ਦੇ ਵਿੱਚ ਬਣਿਆ ਹੋਇਆ।
ਤੁਸੀਂ ਵੇਖੋਗੇ ਕਿ ਇਹ ਜੋ ਸਰੋਵਰ ਦੇ ਵਿੱਚ ਪਾਣੀ ਭਰਿਆ ਹੋਇਆ, ਇਹ ਸਰੋਵਰ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਇੱਕ ਕਮਲ ਦਾ ਫੁੱਲ ਹੈ। ਜਿਸ ਤਰ੍ਹਾਂ ਕਮਲ ਦਾ ਫੁੱਲ ਇੱਕ ਪਾਣੀ ਦੇ ਵਿੱਚ ਖਿਲਿਆ ਹੁੰਦਾ, ਇਸੇ ਤਰ੍ਹਾਂ ਇਹ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਵਰਲਡ ਪੀਸ ਟੈਂਪਲ ਇੱਕ ਗੁਲਦਸਤੇ ਦੀ ਤਰ੍ਹਾਂ, ਗੁਲਾਬ ਦੀ ਤਰ੍ਹਾਂ ਖਿਲਿਆ ਹੋਇਆ। ਉਹ ਸਾਹਮਣੇ ਤੁਸੀਂ ਵੇਖੋਗੇ ਸਤਸੰਗ ਭਵਨ। ਇੱਥੇ ਹਰ ਸੰਗਰਾਂਦ ਨੂੰ ਸਤਸੰਗ ਹੁੰਦੀ ਹੈ। ਤਕਰੀਬਨ ਲਗਭਗ ਇਸ ਸਤਸੰਗ ਸ਼ੈੱਡ ਦੇ ਵਿੱਚ ਪੰਜ ਹਜ਼ਾਰ ਤਕਰੀਬਨ ਸੰਗਤ ਬੈਠ ਜਾਂਦੀ ਹੈ। ਤੇ ਜੋ ਕੱਲ੍ਹ ਪ੍ਰੋਗਰਾਮ ਹੋਵੇਗਾ ਹਰੀ ਮਾਨਵ ਏਕਤਾ ਸੰਤ ਸੰਮੇਲਨ ਪੱਚੀ ਦਸੰਬਰ ਨੂੰ, ਕੱਲ੍ਹ ਦਾ ਜੋ ਪ੍ਰੋਗਰਾਮ ਦੀ ਤੁਸੀਂ ਦੇਖ ਰਹੇ ਹੋ, ਗੁਰੂ ਘਰ ਦੇ ਵੱਲੋਂ ਤਿਆਰੀ ਚੱਲ ਰਹੀ ਹੈ, ਸਤਸੰਗ ਪੰਡਾਲ ਤਿਆਰ ਹੋ ਰਿਹਾ। ਸੰਗਤਾਂ ਜੋ ਵੀ ਇੱਥੇ ਆਉਂਦੀਆਂ ਹਨ, ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਹਨ। ਤੇ ਦੂਸਰੀ ਮਹਾਨਤਾ ਇਸ ਗੁਰੂ ਘਰ ਦੀ ਇਹ ਹੈ ਕਿ ਜੋ ਵੀ ਇੱਥੇ ਸੰਗਤਾਂ ਆਉਂਦੀਆਂ ਹਨ, ਉਹ ਵਾਕਿਆ ਮਧੂ ਮੱਖੀਆਂ ਦੀ ਤਰ੍ਹਾਂ ਰਹਿੰਦੀਆਂ ਹਨ। ਜਿਸ ਤਰ੍ਹਾਂ ਗੁਰਬਾਣੀ ਦਾ ਸੰਦੇਸ਼ ਸੀ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਬ ਮਖੀਰਾ। ਤੇ ਵਾਕਿਆ ਜਦੋਂ ਤੁਸੀਂ ਇੱਥੇ ਕੱਲ੍ਹ ਪੱਚੀ ਦਸੰਬਰ ਦਾ ਪ੍ਰੋਗਰਾਮ ਵੇਖੋਗੇ ਕਿ ਇਸ ਵਰਲਡ ਪੀਸ ਟੈਂਪਲ ਦੇ ਆਲੇ ਦੁਆਲੇ ਤੁਹਾਨੂੰ ਸੰਗਤ ਹੀ ਸੰਗਤ ਲੱਭੇਗੀ, ਪੈਰ ਰੱਖਣ ਨੂੰ ਜਗ੍ਹਾ ਤੱਕ ਨਹੀਂ ਮਿਲਦੀ। ਤੇ ਇਹ ਵਾਕਿਆ ਇਹ ਚੀਜ਼ ਇਸ ਗੱਲ ਦਾ ਸੰਦੇਸ਼ ਦਿੰਦੀ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤਾਂ ਉਸ ਗੁਰੂ ਜੀ ਦੇ ਬਚਨਾਂ ਨੂੰ ਵੀ ਆਪਣੇ ਜੀਵਨ 'ਚ ਅਪਣਾਉਂਦੀਆਂ ਹਨ। ਤੇ ਦੂਸਰੀ ਗੱਲ, ਇਸ ਗੁਰੂ ਘਰ ਦੇ ਵਿੱਚ ਸੇਵਾਦਾਰਾਂ ਵੱਲੋਂ ਇੱਕ ਸਭ ਨਾਲੋਂ ਵੱਡੀ ਮਹਾਨਤਾ ਹੈ, ਉਹ ਸਫਾਈ ਦੀ ਹੈ। ਤੁਸੀਂ ਵੇਖੋਗੇ ਹਰ ਤਰ੍ਹਾਂ ਕੁਦਰਤ ਦੇ ਨਾਲ ਇਹ ਸੰਗਤਾਂ ਪਿਆਰ ਕਰਦੀਆਂ ਹਨ। ਹਰ ਪਾਸੇ ਤੁਹਾਨੂੰ ਹਰਿਆਲੀ ਹੀ ਹਰਿਆਲੀ ਨਜ਼ਰ ਆਵੇਗੀ। ਇੱਕ ਪਾਸੇ ਸੁੰਦਰ ਪਹਾੜੀਆਂ, ਇੱਕ ਪਾਸੇ ਚੱਲਦੀ ਹੋਈ ਨਦੀ ਦਾ ਦਰਿਆ, ਜਿਸ ਕਰਕੇ ਇਸ ਨੂੰ ਚੱਕੀ ਪੁਲ ਵੀ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਇੱਥੇ ਇੱਕ ਛੋਟੀ ਜਿਹੀ ਇੱਕ ਦਰਿਆ ਚੱਲਦਾ ਜਿਸ ਨੂੰ ਚੱਕੀ ਦਰਿਆ ਕਿਹਾ ਜਾਂਦਾ। ਇੱਕ ਚੱਕੀ ਦਰਿਆ ਦੇ ਨਦੀ ਦੇ ਕਿਨਾਰੇ, ਇੱਕ ਸੁੰਦਰ ਪਹਾੜੀਆਂ ਦੇ ਕਿਨਾਰੇ ਦੇ ਵਿੱਚ ਬਣਿਆ ਹੋਇਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵਰਲਡ ਪੀਸ ਟੈਂਪਲ ਇੱਕ ਆਪਣੇ ਆਪ 'ਚ ਇੱਕ ਸੁੰਦਰਤਾ ਦਾ ਪ੍ਰਤੀਕ ਹੈ।
ਅ, ਸਰ, ਅ, ਕਾਫੀ ਦਿਨਾਂ ਤੋਂ ਸੰਗਤ ਜਿਹੜੀ ਆ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੀ ਹੈ। ਇੱਥੇ ਰਹਿਣ ਲਈ, ਉਹਨਾਂ ਦੇ ਅ, ਸੌਣ ਦੇ ਲਈ ਜਾਂ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ? ਕੋਈ ਤਰੁੱਟੀ ਤਾਂ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ ਕੋਈ ਤੰਗੀ ਪੇਸ਼ੀ ਸੰਗਤ ਦੀ?
ਤੋ ਗੁਰੂ ਪਿਆਰੀ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਡੇਰਾ ਸਵਾਮੀ ਜਗਤਗਿਰੀ ਟਰਸਟ ਦੇ ਕਿਰਪਾ ਦੇ ਨਾਲ, ਉਹ ਸਵਾਮੀ ਗੁਰਦੀਪ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਤੱਕ ਇੱਥੇ ਕਿਸੇ ਪ੍ਰਕਾਰ ਦੀ ਕਦੀ ਕੋਈ ਕਮੀ ਨਹੀਂ ਆਈ। ਤੋ ਮੈਂ ਆਪ ਸੰਗਤਾਂ ਦੇ ਨੂੰ ਵੀ ਬੇਨਤੀ ਕਰਾਂਗਾ, ਇਹ ਗੁਰੂ ਘਰ ਚੌਵੀ ਘੰਟੇ ਸੰਗਤਾਂ ਦੇ ਲਈ ਖੁੱਲ੍ਹਾ ਹੈ। ਕੋਈ ਹਿਮਾਚਲ ਦਾ, ਕੋਈ ਪੰਜਾਬ ਦਾ, ਕੋਈ ਕਿਸੇ ਵੀ ਧਰਮ ਦਾ ਹੈ, ਉਹ ਇੱਥੋਂ ਆ ਕਰਕੇ ਬੇਝਿਜਕ ਇੱਥੇ ਰੋਜ਼ ਸੰਗਤਾਂ ਰੁਕਦੀਆਂ ਹਨ, ਗੁਰੂ ਦਾ ਲੰਗਰ ਛਕ ਕੇ ਗੁਰੂ ਜੀ ਦਾ ਜਸ ਗਾਉਂਦੀਆਂ ਹੋਈਆਂ ਆਪਣੇ ਘਰਾਂ ਨੂੰ ਜਾਂਦੀਆਂ ਹਨ। ਸੰਗਤਾਂ ਦੇ ਰਹਿਣ ਦੇ ਵਾਸਤੇ ਉਹ ਸਾਹਮਣੇ ਬਿਲਡਿੰਗ ਬਣੀ ਹੋਈ ਹੈ, ਇੱਕ ਉਹ ਦੂਸਰੇ ਪਾਸੇ ਵੀ ਬਿਲਡਿੰਗ ਹੈ। ਕਿਸੇ ਪ੍ਰਕਾਰ ਦੀ ਸੰਗਤ ਨੂੰ ਕੋਈ ਵੀ ਕਮੀ ਨਹੀਂ ਆਉਂਦੀ। ਚੌਵੀ ਘੰਟੇ ਗੁਰੂ ਘਰ ਸੰਗਤਾਂ ਦੇ ਲਈ ਖੁੱਲ੍ਹਾ, ਲੰਗਰ ਬੰਦ ਹੈ, ਸੰਗਤਾਂ ਰਹਿੰਦੀਆਂ ਹਨ, ਗੁਰੂ ਜੀ ਦਾ ਜਸ ਗਾਉਂਦੀਆਂ ਹਨ।
ਲਾਸਟ ਦੇ ਵਿੱਚ ਕੋਈ ਮੈਸੇਜ ਸੰਦੇਸ਼ ਜ਼ਰੂਰ ਦੇ ਦਿਓ।
ਸੰਗਤਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਅਗਰ ਕੋਈ ਵੀ ਸੰਗਤ ਨੇ ਅਗਰ ਇਹ ਗੁਰੂ ਘਰ ਦੇ ਵਿੱਚ ਤੁਸੀਂ ਕਦੀ ਨਹੀਂ ਆਏ ਤੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸੱਚਮੁੱਚ ਅਗਰ ਤੁਸੀਂ ਬੇਗਮਪੁਰਾ ਧਾਮ ਵੇਖਣਾ ਚਾਹੁੰਦੇ ਹੋ ਤੇ ਤੁਸੀਂ ਇਸ ਗੁਰੂ ਘਰ ਦੇ ਵਿੱਚ ਇੱਕ ਵਾਰੀ ਜ਼ਰੂਰ ਆਓ। ਹਰ ਸੰਡੇ ਨੂੰ ਇੱਥੇ ਗੁਰੂ ਘਰ ਦੇ ਵਿੱਚ ਸਤਸੰਗ ਹੁੰਦਾ, ਹਰ ਸੰਗਰਾਂਦ ਵਾਲੇ ਦਿਨ ਇੱਥੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ, ਹਰ ਪੱਚੀ ਦਸੰਬਰ ਹਰੀ ਮਾਨਵ ਏਕਤਾ ਸੰਤ ਸੰਮੇਲਨ ਨੂੰ ਵੀ ਇੱਥੇ ਪ੍ਰੋਗਰਾਮ ਹੁੰਦਾ। ਜਿਨ੍ਹਾਂ ਨੇ ਇਸ ਗੁਰੂ ਘਰ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਸੰਗਤਾਂ ਨੂੰ ਬੇਨਤੀ ਹੈ ਤੁਸੀਂ ਬੇਝਿਜਕ ਹੋ ਕਰਕੇ ਗੁਰੂ ਘਰ ਦੇ ਵਿੱਚ ਆਓ। ਤੁਸੀਂ ਕਿਸੇ ਵੀ ਸਮੇਂ ਆਣਾ ਹੋਵੇ, ਤੁਸੀਂ ਗੁਰੂ ਘਰ ਦੇ ਵਿੱਚ ਇੰਟਰਨੈਟ ਦੇ ਰਾਹੀਂ ਵੀ ਤੁਸੀਂ ਗੁਰੂ ਘਰ ਦਾ ਨੰਬਰ ਲੈ ਸਕਦੇ ਹੋ। ਗੁਰੂ ਘਰ ਦਾ ਨੰਬਰ ਹੈ ਪਚੱਤਰ ਜ਼ੀਰੋ ਤਿਰਾਸੀ ਚੌਵੀ ਸੱਤ ਸੌ। ਤੁਸੀਂ ਅਗਰ ਆਣਾ ਹੋਵੇ ਗੁਰੂ ਘਰ ਦੇ ਵਿੱਚ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਦੋਂ ਮਰਜ਼ੀ ਤੁਸੀਂ ਗੁਰੂ ਘਰ ਦੇ ਵਿੱਚ ਆ ਸਕਦੇ ਹੋ। ਚੌਵੀ ਘੰਟੇ ਗੁਰੂ ਘਰ ਆਪ ਸੰਗਤਾਂ ਦੇ ਲਈ ਵਾਸਤੇ ਖੁੱਲ੍ਹਾ। ਜੈ ਗੁਰਦੇਵ।
ਇੱਕ ਜੀ, ਅ,